ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਆ ਜਿਹੜੇ ਬਾਂਦਰ ਸੈਨਾ ਵਾਲੇ ਨੇਤੀ ਲੜਦੇ ਆ ਵੀ ਅਸੀਂ ਦਸ ਤਰੀਕ ਨੂੰ ਸੰਤ ਭਿੰਡਰਾਂ ਜਰਨੈਲ ਸਿੰਘ ਦਾ ਪੁਤਲਾ ਫੂਕਣਾ, ਆਹ ਸਿੰਘਾਂ ਸ਼ਹੀਦਾਂ ਦੇ ਅਸੀਂ ਵਾਰਸ ਆ, ਭਿੰਡਰਾਂ ਵਾਲੇ ਦੇ ਸ਼ੇਰ ਆ। ਉਹ ਤੁਸੀਂ ਕੰਜਰੋ ਇੱਕ ਥਾਂ ਦਾ ਆ ਜਾਓ, ਕਾਲੀ ਮਾਤਾ ਦੇ ਮੂਹਰੇ ਮੰਦਰ ਮੂਹਰੇ ਤੁਸੀਂ ਸੱਦਿਆ, ਉੱਥੇ ਨਹੀਂ ਆਏ। ਕੋਈ ਜ਼ਬਾਨ ਦੇ ਪੱਕੇ ਰਹੋ। ਤੁਸੀਂ ਪਿਓ ਦੇ ਹੈਗੇ ਕਿ ਹਰਾਮ ਦੇ ਆ? ਜ਼ਬਾਨ ਤੇ ਨਹੀਂ ਖੜਦੇ। ਜਿਹੜਾ ਪਿਓ ਦਾ ਪੁੱਤ ਜ਼ਬਾਨ ਤੋਂ ਕਦੇ ਨਹੀਂ ਬਦਲਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਜ਼ਬਾਨ ਦਾ ਪੱਕਾ ਕਦੇ ਭੱਜਿਆ ਕਰਾਤਾ। ਸੰਤ ਜਰਨੈਲ ਸਿੰਘ ਨੇ ਭਿੰਡਰਾਂ ਨੇ ਜੋ ਗੱਲ ਕਿਹਾ ਕਿਹਾ ਉਹ ਤੇ ਪੂਰਨੇ ਪਾਇਆ, ਅਸੀਂ ਉਹਨਾਂ ਦੇ ਪੂਰਨੇ ਚੱਲਣਾ। ਤੁਸੀਂ ਸਾਨੂੰ ਹੁਸ਼ਿਆਰਪੁਰ ਬੁਲਾ ਲਿਆ, ਉੱਥੇ ਨਹੀਂ ਪਹੁੰਚੇ। ਫਿਰ ਤੁਸੀਂ ਬਿਆਸ ਦਰਿਆ ਤੇ ਨਹੀਂ ਪਹੁੰਚੇ। ਚਾਹੁੰਦੇ ਕੀ ਆ ਕਿ ਹੁਣ ਫਿਰ ਤੁਸੀਂ ਹੁਣ ਤੁਸੀਂ ਮੋਗੇ ਕਹਿੰਦੇ ਵੀ ਜੇ ਅਸੀਂ ਸੰਤਾਂ ਦੇ ਪੁਤਲੇ ਫੂਕਾਂਗੇ, ਜਿੱਥੇ ਮਰਜ਼ੀ ਆ ਜਾਓ। ਉਹ ਤੁਹਾਡੀ ਬਾਂਦਰ ਜਿਹੜਾ ਦਰਖਤਾਂ ਤੇ ਰਹਿਣ ਵਾਲੀ ਜਾਤ ਆ, ਕਿਉਂ ਸਿੰਘਾਂ ਦਾ ਪੰਗਾ ਲੈਂਦੇ ਆ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਖੂਨ ਮਰ ਗਿਆ, ਤੁਹਾਨੂੰ ਜਿਹੜੇ ਦੀਵੇ ਜਲਦੇ ਆ ਤੁਹਾਡੇ ਗੁਰੂ ਤੇਗ ਬਹਾਦਰ ਜੀ ਦਾ ਖੂਨ ਆ। ਤੁਹਾਡੇ ਖਾਤਰ ਸਾਡੇ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ। ਉਹਨਾਂ ਦਾ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਡਾ ਮਹਾਰਾਜ ਖਾਲਸਾ ਪੰਥ ਸਾਜਣ ਵਾਲਾ, ਉਹਨਾਂ ਨੇ ਪੁੱਤਰ ਤੋਰਿਆ ਤੇ ਪਿਓ ਤੋਰਿਆ ਨੌ ਸਾਲ ਦੀ ਅਵਸਥਾ ਦੇ ਵਿੱਚ, ਚਾਰ ਪੁੱਤਰ ਵਾਰੇ ਤੁਹਾਡੀ ਖਾਤਰ। ਉਹ ਤੁਸੀਂ ਫਿਰ ਵੀ ਉਹਦੇ ਨਾਲ ਦਗਾ ਕਮਾ ਕੇ ਤੁਹਾਡੇ ਗੰਗੂ ਨੇ ਉਹਦੇ ਬੱਚੇ ਫੜਾਤੇ। ਫਿਰ ਵੀ ਤੁਹਾਡੇ ਧਰਮ ਨੂੰ ਮਾੜਾ ਨਹੀਂ ਕਿਹਾ ਅਸੀਂ। ਜਦੋਂ ਤੁਸੀਂ ਬਾਜ ਆ ਜਾਓ, ਖਾਲਸਾ ਸਭ ਦਾ ਸਰਬੱਤ ਦਾ ਭਲਾ ਮੰਗਦਾ, ਕਿਉਂ ਤੁਸੀਂ ਇੰਤਜ਼ਾਮ ਲੈਂਦੇ ਨੇ ਧਿਆਨਾ? ਜੇ ਖਾਲਸੇ ਦਾ ਹੱਥ ਉੱਠ ਖੜਿਆ, ਮੁੜ ਕੇ ਤੁਹਾਨੂੰ ਕਿਤੇ ਦਰਖਤਾਂ ਚੜ੍ਹਨ ਨੂੰ ਜਗ੍ਹਾ ਨਹੀਂ ਥਿਆਉਣੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਹਾਡਾ ਧਰਮ ਆਪਦਾ ਚਲਾਓ, ਨਾ ਅਸੀਂ ਕਿਸੇ ਧਰਮ 'ਚ ਦਖਲ ਦਿੰਨੇ ਆ, ਨਾ ਦਖਲ ਦੇਣ ਦਿੰਨੇ ਆ। ਜੇ ਤੁਹਾਡੀ ਯੋਧਾ ਸਾਨੂੰ ਟਾਈਮ ਦੱਸੋ ਕਿੰਨੇ ਵਜੇ ਆਉਣਾ, ਅਸੀਂ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਨੌ ਤਰੀਕ ਦੇ ਦਸ ਤਰੀਕ ਦੇ ਰਾਤ ਦੇ ਬਾਰਾਂ ਵਜੇ ਤੱਕ ਮੋਗੇ ਤੁਹਾਡਾ ਇੰਤਜ਼ਾਰ ਕਰਾਂਗੇ। ਤੁਹਾਨੂੰ ਇਹੋ ਜਿਹੀ ਸੇਵਾ ਕਰਾਂਗੇ, ਤੁਸੀਂ ਸੱਤ ਪੁਸ਼ਤਾਂ ਤੱਕ ਯਾਦ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।